ਬੁਣਦੇ ਬੁਣਦੇ ਵਧੀਆ ਬੁਣਦੇ ਮੰਜਾ। ਹਾਂ, ਪਾਉਂਦਾ ਨਾ ਮੋਰ ਘੁੱਗੀਆਂ। ਇਹ ਹੈ ਨਿੱਕਾ ਮੰਜਾ ਬੈਂਚ ਦੀ ਥਾਂ ਤੇ, ਖੇਤ 'ਚ, ਮੋਟਰ ਤੇ, ਜਿੱਥੇ ਮਰਜ਼ੀ ਆਪਾਂ ਲਿਜਾ ਸਕਦੇ ਹਾਂ। ਬਹੁਤ ਹੀ ਹਲਕਾ ਫੁਲਕਾ ਤੇ ਕਿਤੇ ਵੀ ਆਪਾਂ ਚੱਕ ਕੇ ਲਿਜਾਣਾ ਜਾਂ ਬਹੁਤ ਹੀ ਹਲਕਾ ਤੇ ਵਧੀਆ ਮੰਜਾ। ਤੇ ਆ ਜਿਹੜਾ ਰੱਸੀ ਲਾਈ ਹੈ, ਇਹ ਮੀਂਹ ਕਣੀ 'ਚ ਵੀ ਨਹੀਂ ਭਿੱਜਦੀ ਤੇ ਸਭ ਤੋਂ ਵੱਡਾ ਸੁੱਖ ਹੈ ਇਹਦਾ, ਕਿਤੇ ਮੀਂਹ 'ਚ ਪਿਆ ਤਾਂ ਖਰਾਬ ਨਹੀਂ ਹੁੰਦਾ। ਸੂਤ ਦੀ ਰੱਸੀ ਜਾਂ ਬਾਣ ਦੀ ਖਰਾਬ ਹੋ ਜਾਂਦੀ ਹੈ। ਤੇ ਬਿਲਕੁਲ ਹਲਕਾ ਮੰਜੇ ਦਾ ਮੰਜਾ ਤੇ ਬੈਂਚ ਦਾ ਬੈਂਚ, ਚਾਹੇ ਬਹਿ ਜਾਓ ਚਾਹੇ ਪੈ ਜਾਓ, ਹਲਕਾ ਫੁਲਕਾ। ਬੁਣਦੇ ਬੁਣਦੇ ਬਾਬਾ ਜਲਦੀ ਕਰ, ਤੂੰ ਤਾਂ ਬਾਹਲਾ ਟਾਈਮ ਲਾਤਾ। ਪਾ ਦੇਗਾ ਮੋਰ ਘੁੱਗੀਆਂ।